ਲੋਕ ਸਭਾ ਦੀਆਂ 1 ਜੂਨ ਨੂੰ ਪਈਆਂ ਵੋਟਾਂ ਤੋਂ ਬਾਅਦ 4 ਜੂਨ ਦੀ ਬੇਸਬਰੀ ਨਾਲ ਉਡੀਕ ਕੀਤੀ ਜਾ ਰਹੀ ਹੈ ਤੇ ਉਮੀਦਵਾਰ ਤੇ ਲੋਕਾਂ ਦੇ ਲਈ ਕੱਲ੍ਹ ਦਾ ਦਿਨ ਬਹੁਤ ਹੀ ਅਹਿਮ ਰਹਿਣ ਵਾਲਾ ਹੈ। ਜਿੱਥੇ ਪ੍ਰਸ਼ਾਸਨ ਵੱਲੋਂ ਗਿਣਤੀ ਦੇ ਪੁਖਤਾ ਪ੍ਰਬੰਧ ਕਰ ਲਏ ਜਾਣ ਦੇ ਦਾਅਵੇ ਕੀਤੇ ਜਾ ਰਹੇ ਹੈ, ਉੱਥੇ ਹੀ ਇਸ ਸੰਬੰਧੀ ਉੱਚ ਅਧਿਕਾਰੀਆਂ ਵੱਲੋਂ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ। ਸਾਡੇ ਗੁਰਦਾਸਪੁਰ ਤੋਂ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਤੇ ਕੀ ਕੀ ਪਾਬੰਦੀਆਂ ਰਹਿਣ ਵਾਲੀਆਂ ਨੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਅੰਤਮ ਗੇੜ ਯਾਨੀ ਕਿ ਗਿਣਤੀ ਦੇ ਦਿਨ ਨੂੰ ਉਹ ਸ਼ਾਂਤਮਈ ਤਰੀਕੇ ਦੇ ਨਾਲ ਇੰਜੋਏ ਕਰਨ ਤਾਂ ਕਿ ਕਿਸੇ ਅਮਨ ਕਾਨੂੰਨ ਦੀ ਸਥਿਤੀ ਨੂੰ ਭੰਗ ਨਾ ਕੀਤਾ ਜਾਵੇ, ਜਿਸ ਦੇ ਲਈ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਹੈ।
ਸਾਡੀ ਕਾਊਂਟਿੰਗ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਇੱਕ ਰਾਊਂਡ ਵਿੱਚ ਸਾਨੂੰ 14 ਟੇਬਲਸ ਜਿਹੜੇ ਹੈਗੇ ਆ, ਉੱਥੇ ਆਪਣੀ ਸੀਯੂਜ਼ ਆਣਗੇ। ਸੋ ਆਪਣਾ ਇੱਕ ਰਾਊਂਡ ਨੂੰ ਲਗਭਗ ਅੱਧਾ ਘੰਟਾ, 35 ਮਿੰਟ, 45 ਮਿੰਟ ਲੱਗ ਸਕਦੇ ਆ। ਇਸ ਤੋਂ ਵੱਧ ਟਾਈਮ ਨਹੀਂ ਲੱਗੇਗਾ। ਸੋ 1-2 ਵਜੇ ਤੱਕ ਸਾਨੂੰ ਪੋਜੀਸ਼ਨ ਕਲੀਅਰ ਹੋ ਜਾਏਗੀ।
ਜੇ ਰਾਊਂਡਸ ਦੀ ਗੱਲ ਕਰੀਏ, ਕਿੰਨੇ ਰਾਊਂਡਸ ਰਹਿਣਗੇ, ਕਿੰਨੇ ਕਾਊਂਟਿੰਗ ਏਜੰਟਸ ਹੋਣਗੇ, ਕਿੰਨੇ ਕੁ ਅਧਿਕਾਰੀ ਹੋਣਗੇ?
15 ਰਾਊਂਡਸ ਰਹਿਣਗੇ ਜੀ। ਹਰ ਪਾਰਟੀ ਦਾ ਹਰ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਪ੍ਰੈਜ਼ੈਂਟ ਹੋ ਸਕਦਾ ਹੈ। ਆਪਣੀ ਸਟੇਜ ਲੱਗੀ ਹੋਈ ਹੈ ਜਿੱਥੇ ਆਬਜ਼ਰਵਰ ਸਾਹਿਬ ਦਾ ਹੋਏਗਾ, ARO ਦਾ ਹੋਏਗਾ, ਬਾਕੀ ਕੈਂਡੀਡੇਟ ਤੇ ਇਲੈਕਸ਼ਨ ਏਜੰਟ ਵੀ ਸਟੇਜ ਤੇ ਬੈਠ ਸਕਦੇ ਨੇ।
ਗੁਰਦਾਸਪੁਰ ਔਰ ਪਠਾਨਕੋਟ ਦੀ ਅਲੱਗ-ਅਲੱਗ ਜਗ੍ਹਾ ਤੇ ਕਿੱਥੇ ਕਿੱਥੇ ਕਾਊਂਟਿੰਗ?
ਗੁਰਦਾਸਪੁਰ ਦੀ ਜਿਹੜੀ ਹੋ ਰਹੀ ਹੈ, ਸੁਖਜਿੰਦਰਾ ਕਾਲਜ ਹੋ ਰਹੀ ਹੈ, ਪਠਾਨਕੋਟ ਦੀ ਪਠਾਨਕੋਟ ਹੋ ਰਹੀ ਹੈ। ਸੋ ਐਂਡ 'ਚ ਇਹਨਾਂ ਦੇ ਜਿਹੜੇ ਰਿਜ਼ਲਟ ਹੈ, ਉਹ ਕੰਪਾਈਲ ਕੀਤੇ ਜਾਣਗੇ।
ਓਵਰਆਲ ਦੇਖਿਆ ਜਾਏ ਤਾਂ ਕਿੰਨੇ ਵਜੇ ਤੱਕ ਨਤੀਜੇ ਸਾਰੇ ਕਲੀਅਰ ਹੋ ਸਕਦੇ ਨੇ?
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, 1 ਵਜੇ ਤੱਕ ਸਾਨੂੰ ਲਗਭਗ ਕਾਫੀ ਪੋਜੀਸ਼ਨ ਕਲੀਅਰ ਹੋ ਜਾਏਗੀ।
ਗੱਲ ਕੀਤੀ ਜਾਵੇ ਤਾਂ ਕਿਹੜਾ ਕਿਹੜਾ ਅਧਿਕਾਰੀ ਕੀ ਕੀ ਆਪਣੇ ਨਾਲ ਲੈ ਕੇ ਆ ਸਕਦਾ ਜਦੋਂ counting centre?
It is important ਜਿਹੜੇ ਕਾਊਂਟਿੰਗ ਏਜੰਟਸ ਹੈ, ਆਪਣੇ ਨਾਲ ਫਾਰਮ 18 ਲੈ ਕੇ ਆਉਣ, ਆਪਣੇ ਆਈਡੀ ਕਾਰਡਸ ਲੈ ਕੇ ਆਉਣ। ਜਿਹੜੇ ਆਪਣੇ ਅਧਿਕਾਰੀ ਹੈਗੇ ਆ, ਉਹ ਆਪਣਾ ਆਈਡੀ ਕਾਰਡ ਤੇ ਡਿਊਟੀ ਰੋਸਟਰਸ ਆਪਣੇ ਨਾਲ ਲੈ ਕੇ ਆਉਣ। ਬਾਕੀ ਉਹਨਾਂ ਨੂੰ stationery, everything will be provided here.
ਜੇ ਦੇਖਿਆ ਜਾਵੇ ਤਾਂ ਜਿੰਨੇ ਵੀ ਲੋਕ ਆਉਣਗੇ, ਇਹਨਾਂ ਦੀ ਸੁਰੱਖਿਆ ਜਾਂ ਬਾਹਰੋਂ ਕਿੰਨੇ ਕੁ ਲੋਕ ਅਲਾਊਡ ਹੋ ਸਕਦੇ ਆ ਜਾਂ ਜੋ ਪ੍ਰਬੰਧਾਂ ਦੀ ਕਿਸ ਤਰ੍ਹਾਂ ਦੀ ਗੱਲ ਕੀਤੀ ਜਾਵੇ?
ਸਾਡੀ ਇੱਥੇ ਕਾਊਂਟਿੰਗ ਸੈਂਟਰ ਤੇ 3 ਟੀਅਰ ਸਿਕਿਉਰਿਟੀ ਜਿਹੜੀ ਹੈ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਮੋਬਾਈਲ ਆਪਣਾ ਅੰਦਰ ਨਹੀਂ ਲਿਆਉਣ ਦਿੱਤਾ ਜਾਏਗਾ। ਜਿਹੜੀ ਵੀਡੀਓਗ੍ਰਾਫੀ ਹੈ, ਉਹ ਇਨਸ਼ੋਰ ਕੀਤੀ ਜਾਏਗੀ ਕਿ ਆਪਣੇ ਜਿਹੜੀ ਸੀਯੂ ਦੀ ਸੀਕ੍ਰੇਸੀ ਮੇਨਟੇਨ ਹੋਵੇ। ਸੋ ਐਂਡ ਪ੍ਰੋਪਰ ਡਿਸਿਪਲਿਨ ਨਾਲ ਆਪਣਾ ਕਾਊਂਟਿੰਗ ਪ੍ਰੋਸੀਜਰ ਐਸਟੈਬਲਿਸ਼ ਕੀਤਾ ਜਾਏ। ਤਾਂ ਮੈਂ ਆਸ਼ਾ ਕਰਦੀ ਹਾਂ ਕਿ ਸਾਡੀ ਅੱਛੀ ਪੀਸਫੁਲ ਟਰਾਂਸਪੇਰੈਂਟ ਕਾਊਂਟਿੰਗ ਹੋਏਗੀ।